ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਟੋਬੇ ਦੇ ਉੱਤੇ ਮੈਸਾਂ ਲੈ ਕੇ, ਤੇ ਨਾਲ ਆਪਣੇ ਸੁਖਮਨ ਸਿੰਘ ਪਿੰਡ ਰਾਜੀਆ। ਤੇ ਦਿਖਾਉਣੇ ਜੀ ਤੁਹਾਨੂੰ। ਇਹ ਆ ਜੀ ਸਾਡੇ ਪਿੰਡ ਦਾ ਟੋਬਾ, ਤੇ ਪਿੰਡ ਦੇ ਬਹੁਤ ਜ਼ਿਆਦਾ ਘਰ ਇੱਥੇ ਮੈਸਾਂ ਵੀ ਲੈ ਕੇ ਆਉਂਦੇ ਨੇ ਨਵ੍ਹਾਉਣ ਲਈ। ਤੇ ਇਹ ਥੋੜ੍ਹਾ ਜਿਹਾ ਲੇਟ ਹੋ ਗਿਆ, ਬਾਕੀ ਬੰਦੇ ਪਹਿਲਾਂ ਲਿਆਉਂਦੇ ਨੇਗੇ। ਤੇ ਇਹ ਲੇਟ ਤਾਂ ਲੈ ਕੇ ਆਉਂਦਾ ਕਿਉਂਕਿ ਇਹਨੂੰ ਡਰ ਆ ਵੀ ਕੋਈ ਮੈਂਸ ਸਾਡੇ ਨਾਲ ਸਿੰਗ ਨਾ ਜਾਂ ਫਸਾ ਲੇ, ਕੁਛ ਵੀ ਹੋਰ ਕਰ ਲੇ। ਇਹ ਪਿੰਡ ਦੀ ਬਹੁਤ ਵਧੀਆ ਫੈਸਿਲਿਟੀ ਹੈ ਜੀ, ਕਿਉਂਕਿ ਇੱਥੇ ਨਾਲੇ ਮੈਸਾਂ ਖੁੱਲ੍ਹ ਕੇ ਆਉਂਦੀਆਂ ਨੇ, ਨਾਲੇ ਤੁਰ ਫਿਰ ਕੇ ਜਾਂਦੀਆਂ ਨੇ। ਘਰਾਂ 'ਚ ਤਾਂ ਆਪਣੇ ਬੰਨ੍ਹੀ ਰਹਿੰਦੀਆਂ ਨੇ, ਸੰਗਲ ਇੱਕ ਵਾਰੀ ਪਾ ਲਏ, ਮੁੜ ਕੇ ਆਪਾਂ ਵੇਚਣ ਵੇਲੇ ਖੋਲ੍ਹ ਦਿਆਂਗੇ। ਇਹਦੇ ਨਾਲ ਨਾਲੇ ਮੈਸਾਂ ਤੁਰ ਫਿਰ ਲੈਂਦੀਆਂ, ਨਾਲੇ ਖਹਿ ਜਾਂਦੀਆਂ ਨੇ ਕੰਧਾਂ ਨਾਲ, ਦਰਖਤਾਂ ਨਾਲ ਆ ਕੇ। ਦੇਖੋ ਜੀ ਵਿਊ ਟੋਬੇ ਦਾ। ਲੈ ਉਹ ਕਾਤਰੀਆਂ ਖਵਾ, ਚੱਲ ਕਾਤਰੀਆਂ ਖਵਾ। ਲਿਆ ਲੱਭ ਕੇ। ਇਹ ਦੇਖੋ ਜੀ, ਇਹ ਨਾਲ ਨਾਲ ਨਾਲੇ ਮੈਸਾਂ ਨੂੰ ਮੋੜ ਰਿਹਾ, ਨਾਲੇ ਖੇਡ ਰਿਹਾ, ਕਾਤਰੀਆਂ ਖਵਾ ਰਿਹਾ। ਖਾਧੀ ਨਹੀਂ ਇਹਨੇ ਤਾਂ। ਓਹੋ, ਦੇਖੋ ਕਿਵੇਂ ਬੁੜਕਦੀ ਜਾਂਦੀ ਆ। ਨਾ, ਬਣੀ ਨਹੀਂ ਗੱਲ। ਓਹੋ। ਇਹ ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਵੀ ਇਹਨਾਂ ਵਾਂਗੂ ਇਸ ਤਰ੍ਹਾਂ ਹੀ ਕਾਤਰੀਆਂ ਖਵਾਉਂਦੇ ਹੁੰਦੇ ਸੀ। ਹੁਣ ਅਸੀਂ ਵੱਡੇ ਹੋ ਗਏ ਤੇ ਹੁਣ ਅਸੀਂ ਇਹ ਕੰਮ ਭੁੱਲ ਗਏ ਜਾਂ ਕਰਨੋਂ ਹਟ ਗਏ। ਤੇ ਇਹਦੀ ਉਮਰ 'ਚ ਅਸੀਂ ਵੀ ਇੱਦਾਂ ਹੀ ਖੇਡਦੇ ਹੁੰਦੇ ਸੀਗੇ, ਇੱਥੇ ਹੀ ਖੇਡਦੇ ਹੁੰਦੇ ਸੀ। ਤੇ ਆਹ ਬੰਨ੍ਹ ਵੀ ਹੁਣ ਲੱਗਿਆ ਟੋਬੇ ਦਾ, ਉਹ ਬੰਨ੍ਹ ਵੀ ਸਾਡੀ ਉਮਰ 'ਚ ਹੀ ਲੱਗਿਆ ਗਾ। ਪਹਿਲਾਂ ਇਹ ਸਾਰਾ ਇੱਕੋ ਹੀ ਟੋਬਾ ਹੁੰਦਾ ਸੀ, ਇੱਥੋਂ ਉਹ ਪਿੱਛੇ ਵਾਲੀਆਂ ਕਿੱਕਰਾਂ ਤੱਕ। ਤੇ ਆਹ ਇੱਧਰਲਾ ਹੁਣ ਗੰਦੇ ਪਾਣੀ ਦਾ ਟੋਬਾ ਅੱਡ ਬਣਾ ਤਾ। ਤੇ ਪਹਿਲਾਂ ਸਾਰਾ ਇੱਕੋ ਹੀ ਹੁੰਦਾ ਸੀਗਾ। ਹੁਣ ਇਹ ਸਾਫ਼ ਪਾਣੀ ਵਾਲਾ ਟੋਬਾ ਰਹਿ ਗਿਆ, ਇਹ ਸਿਰਫ ਮੱਝਾਂ ਨੂੰ ਨਵ੍ਹਾਉਣ ਲਈ ਰੱਖਿਆ ਹੋਇਆ ਸਾਫ਼ ਪਾਣੀ ਇਹਦੇ 'ਚ। ਨਾ ਯਾਰ, ਤੂੰ ਤਾਂ ਆਹ ਬਣੀ ਆ ਗੱਲ। ਸਾਫ਼ ਪਾਸਾ ਥੱਲੇ ਰੱਖਿਆ ਕਰ। ਇੱਥੇ ਕਿਉਂ ਜਾਂਦੀ ਆ ਨਾ ਬੁੜਕਦੀ? ਮੱਝ ਮੁੜੂ ਤੇਰੀ, ਮੱਝ ਆ ਗਈ ਹੈ।
ਮੋੜ ਕੇ ਆ, ਮੋੜ ਕੇ ਆ। ਦੇਖੋ ਜੀ, ਨਵੀਂ ਪੀੜ੍ਹੀ ਦਾ ਪੰਜਾਬ ਨਾਲ ਕਿੰਨਾ ਪਿਆਰ। ਟੀ-ਸ਼ਰਟਾਂ ਦੇ ਉੱਪਰ ਵੀ ਪੰਜਾਬ, ਮੂਹਰੇ ਵੀ ਲਿਖਿਆ ਪੰਜਾਬ। ਠੀਕ ਹੈ ਗੱਲ। ਐਤਕੀਂ ਆਨੰਦਪੁਰ ਜਾਏਗਾ? ਆਨੰਦਪੁਰ ਜਾਏਗਾ? ਸਾਡੇ ਨਾਲ ਲੈ ਕੇ ਚੱਲਾਂਗੇ ਤੈਨੂੰ, ਚੰਗਾ। ਖੇਡਦੀਆਂ ਰਹਿਣਾ। ਇਹ ਸੁਖਮਨ ਦੀ ਬਹੁਤ ਸਖਤ ਡਿਊਟੀ ਹੈ ਜੀ। ਇਹ ਰੋਜ਼ ਇਹਨੇ ਇਹ ਕੰਮ ਕਰਨਾ ਹੀ ਹੈ, ਸਕੂਲੋਂ ਆਉਣ ਸਾਰ ਇੱਧਰ ਮੱਝਾਂ ਲੈ ਕੇ ਆਉਂਦਾ। ਲਓ ਜੀ, ਮੱਝਾਂ ਆਈਆਂ ਬਾਹਰੇ। ਲਓ ਜੀ, ਸੁਖਮਨ ਜਾਂਦਾ ਹੁਣ ਘਰ ਨੂੰ ਮੈਸਾਂ ਲੈ ਕੇ। ਮੱਝਾਂ ਭੱਜ ਗਈਆਂ ਤੇਰੀਆਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਹੁਣ ਚੋਣੇ ਆਪਾਂ ਧਾਰਾਂ। ਤੇ ਜਿਹੜੀ ਇਹ ਮੱਝ ਆ ਜੀ, ਇਹ ਮੇਰੇ ਹੱਥ ਪੈ ਗਈ ਤੇ ਸਾਡੇ ਘਰੇ ਹੁਣ ਮੈਥੋਂ ਬਿਨਾਂ ਹੋਰ ਕਿਸੇ ਤੋਂ ਇਹ ਮਿਲਦੀ ਨਹੀਂ ਹੈਗੀ, ਨਾ ਕਿਸੇ ਤੋਂ ਇਹ ਖੜ੍ਹੇ। ਤੇ ਹੁਣ ਨਾ ਆਪਾਂ ਕਿਤੇ ਰਿਸ਼ਤੇਦਾਰੀ 'ਚ ਰਾਤ ਕੱਟਣ ਜੋਗੇ, ਜੇ ਸਵੇਰੇ ਜਾਂਦੇ ਹਾਂ ਤਾਂ ਆਥਣ ਨੂੰ ਘਰੇ ਆਉਣਾ ਪੈਂਦਾ ਗਾ। ਸਵੇਰੇ ਧਾਰ ਚੋ ਕੇ ਜਾਣਾ ਪੈਂਦਾ ਤੇ ਆਥਣੇ ਧਾਰ ਤੋਂ ਪਹਿਲਾਂ ਆਪਾਂ ਨੂੰ ਘਰੇ ਵਾਪਸ ਆਉਣਾ ਪੈਂਦਾ।
ਲਓ ਜੀ, ਆਪਾਂ ਧਾਰਾਂ ਚੋ ਕੇ ਡੇਅਰੀ 'ਚ ਦੁੱਧ ਪਾ ਕੇ ਹੁਣ ਚੱਲੇ ਆਪਾਂ ਗੁਰਦੁਆਰਾ ਚੌਂਟਾ ਸਾਹਿਬ। ਤੇ ਮੇਰੇ ਨਾਲ ਉਹ ਵਾਲਾ ਮੁੰਡਾ ਯਾਦਵਿੰਦਰ ਸਿੰਘ। ਅਸੀਂ ਚੱਲ ਰਹੇ ਹਾਂ ਚੌਂਟਾ ਸਾਹਿਬ ਗੁਰਦੁਆਰਾ।
ਜੁਗ ਜੁਗ ਵੇਦਾਂ ਨਾਲੇ, ਗਾਵਣ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਇਆਲੇ। ਗਾਵਣ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਣ ਤੁਧਨੋ ਜੋਧ ਮਹਾਬਲ ਸੂਰਾ, ਗਾਵਣ ਤੁਧਨੋ
ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸੱਚ। ਤਿਨ ਤੂਟੀ ਜਮ ਕੀ ਫਾਸੀ। ਜਿਨ ਨਿਰਭਉ, ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਵਾਸੀ। ਜਿਨ ਸੇਵਿਆ, ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰ ਹਰ।
ਆਪਾਂ ਪਹੁੰਚ ਚੁੱਕੇ ਹਾਂ ਆਪਣੇ ਖੇਤ ਤੇ ਆਪਣਾ ਖੇਤ ਤੁਹਾਨੂੰ ਦਿਖਾ ਦਈਏ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈਗਾ। ਤੇ ਉਹ ਗੁਰਦੁਆਰਾ ਸਾਹਿਬ, ਇੱਧਰ ਗੁਰਦੁਆਰਾ ਸਾਹਿਬ ਆ ਗਿਆ ਜੀ ਤੇ ਇੱਧਰ ਆਪਣਾ ਖੇਤ ਆ ਗਿਆ। ਇੱਥੇ ਹੈਗੀ ਆਪਣੀ 1509 ਤੇ ਸਾਰੀ ਪੱਕ ਕੇ ਤਿਆਰ ਹੋ ਗਈ। ਬਸ ਹੁਣ ਦਾਣੇ ਪੱਕਣੇ ਸਟਾਰਟ ਹੋ ਗਏ।
ਭਜ ਕੇਵਲ ਨਾਮ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ
ਉਹ ਸਾਹਮਣੇ ਦਰਖਤਾਂ ਤੱਕ ਆ ਗਈ ਜੀ ਆਪਣੀ ਇਹ 1509 ਦੇ।
ਸੇਵਾ ਸਾਧ ਨ ਜਾਣਿਆ ਹਰਿ ਰਾਇਆ।
ਤੇ ਐਤਕੀਂ ਆਪਾਂ ਸਲਾਹ ਕਰ ਰਹੇ ਹਾਂ ਵੀ ਆਹ ਝੋਨਾ ਵੱਢ ਕੇ ਕਣਕ ਵੱਢਣ ਤੋਂ ਬਾਅਦ ਦੁਬਾਰੇ ਇੱਥੇ ਸੜਕ ਤੇ ਕੋਠਾ ਪਾਵਾਂਗੇ। ਹੁਣ ਆਪਣਾ ਕੋਠਾ ਉਹ ਉੱਥੇ ਆ ਗਿਆ ਜੀ, ਉਹ ਦਰਖਤਾਂ ਕੋਲ। ਉੱਥੋਂ ਕੋਠਾ ਆਪਾਂ ਉਰੇ ਲਿਆਵਾਂਗੇ। ਉੱਥੇ ਹੁਣ ਇਹ ਚੱਕਰ ਆ, ਨਾ ਤਾਂ ਆਪਣਾ ਟਰੈਕਟਰ ਜਾਂਦਾ, ਨਾ ਮੋਟਰਸਾਈਕਲ ਜਾਂਦਾ ਗਾ। ਤੇ ਇੱਥੇ ਸੜਕ ਦੇ ਨਾਲ ਕੋਠਾ ਪਾ ਕੇ ਉਰੇ ਪਾਈਪ ਦੱਬ ਕੇ ਸਾਰਾ ਐਂ ਵਧੀਆ ਬਣਾ ਕੇ ਉਰੇ ਨਾਲ ਕੋਠੇ ਦੇ ਅੰਦਰ ਟਰੈਕਟਰ ਵੜਦਾ ਕਰਾਂਗੇ, ਨਾਲੇ ਮੋਟਰਸਾਈਕਲ, ਕਿਉਂਕਿ ਐਂ ਕਈ ਵਾਰੀ ਮੀਂਹ ਕਣੀ ਦੇ ਵਿੱਚ ਰੇਹ ਸਪਰੇਅ ਕਰਦੇ ਹਾਂ ਜਦੋਂ ਆਪਾਂ, ਰੇਹ ਵਗੈਰਾ ਕੋਠੇ ਦੇ ਅੰਦਰ ਧਰਿਆ ਜਾਂਦਾ ਗਾ। ਹੁਣ ਸਾਨੂੰ ਇੱਥੇ ਟਰੈਕਟਰ ਖੜ੍ਹਾ ਕੇ ਰੇਹ ਉਹ ਉੱਧਰ ਧਰਨਾ ਪੈਂਦਾ। ਮੰਨ ਕੇ ਚੱਲੋ ਵੀ ਜਦੋਂ ਮੀਂਹ ਕਣੀ ਆਉਂਦੀ ਹੈ, ਸਾਨੂੰ ਖਾਲ ਖਾਲ ਜਾ ਕੇ ਰੇਹ ਕੋਠੇ 'ਚ ਧਰਨਾ ਪੈਂਦਾ, ਤਾਂ ਦਿੱਕਤ ਆਉਂਦੀ ਹੈਗੀ। ਤੇ ਐਤਕੀਂ ਅਸੀਂ ਕਣਕ ਵੱਢ ਕੇ ਆਹ ਥਾਂ ਤੇ ਕੋਠਾ ਪਾਵਾਂਗੇ ਇੱਥੇ।